ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਗੱਲ ਟੂਰਿਸਟ Visitor Visa ਨੂੰ ਲੈ ਕੇ ਕਰਨੀ ਹੈ, ਗੱਲ Canada ਦੇ Work Permit ਨੂੰ ਲੈ ਕੇ ਕਰਨੀ ਹੈ ਤੇ ਗੱਲ ਕਰਨੀ ਹੈ Canada ਦੇ ਲਈ ਜੇਕਰ ਤੁਸੀਂ ਫਾਈਲਿੰਗ ਕੀਤੀ ਹੈ ਸਟੱਡੀ ਪਰਮਿਟ ਦੇ ਲਈ ਤਾਂ ਉਹਨੂੰ ਲੈ ਕੇ। ਤਿੰਨ ਟੌਪਿਕ ਤੇ ਗੱਲ ਕਰਨੀ ਹੈ ਤੇ ਤਿੰਨਾਂ ਦੇ ਵਿੱਚ Canada ਦਾ Visa Trend ਜਿਹੜਾ ਉਸ ਨੂੰ ਡਿਸਕਸ ਕਰਨਾ ਹੈਗਾ। ਕੋਸ਼ਿਸ਼ ਮੇਰੀ ਹੁੰਦੀ ਹੈ ਤੁਹਾਡੇ ਤੱਕ ਸਹੀ, ਅਥੈਂਟਿਕ ਤੇ ਕਲੀਅਰ information ਪਹੁੰਚਾਈ ਜਾਵੇ, ਪ੍ਰਮੋਸ਼ਨਲ ਕੰਟੈਂਟ ਨਾ ਤਿਆਰ ਕੀਤਾ ਜਾਵੇ। ਅਸੀਂ ਏਜੰਟ ਨਹੀਂ ਹੈਗੇ, ਅਸੀਂ ਫਾਈਲਿੰਗ ਨਹੀਂ ਕਰਦੇ। ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਤੱਕ ਪਿਓਰ information ਪਹੁੰਚੇ, ਛਾਣਨੀ ਲਾ ਕੇ information ਪਹੁੰਚੇ ਜੋ ਐਕਚੁਅਲ ਦੇ ਵਿੱਚ ਤੁਹਾਨੂੰ ਚਾਹੀਦੀ ਹੈ, ਪ੍ਰਮੋਸ਼ਨਲ ਕੰਟੈਂਟ ਨਾ ਹੋਵੇ। ਕੇਪਸ ਨੋਟ SOP ਛਲ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਸੋ ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ Canada ਦੇ ਸਟੱਡੀ ਪਰਮਿਟ ਨੂੰ ਲੈ ਕੇ। Canada ਦੇ ਵਿੱਚ ਸਟੱਡੀ ਪਰਮਿਟ ਦਾ ਖਾਸ ਕਰਕੇ ਜਿੱਥੇ ਇੱਕ ਪਾਸੇ ਪ੍ਰੋਸੈਸਿੰਗ ਟਾਈਮ ਫਾਸਟ ਹੋਇਆ ਹੈ, ਜਿੱਥੇ ਇੱਕ ਪਾਸੇ ਕਈ ਕੈਪਿੰਗ ਦਾ ਸਾਹਮਣਾ ਸਟੱਡੀ ਪਰਮਿਟ ਕਰ ਰਿਹਾ ਹੈ, ਉੱਥੇ ਹੀ ਉਹਦੇ ਟ੍ਰੈਂਡ ਨੂੰ ਲੈ ਕੇ ਇਸ ਸਮੇਂ ਬਹੁਤ ਵੱਡੇ ਕੁਐਸਚਨਸ ਨੇ ਤੇ ਖਾਸ ਕਰਕੇ ਜਿਹੜੀਆਂ ਨਵੰਬਰ ਤੋਂ ਬਾਅਦ ਲੱਗੀਆਂ ਫਾਈਲਸ ਨੇ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਕੁਐਸਚਨਸ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਉਹਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ Canada ਦੇ ਸਟੱਡੀ ਪਰਮਿਟ ਨੂੰ ਲੈ ਕੇ ਡਿਸਕਸ ਕਰਾਂਗੇ ਕਿ Canada ਦੇ ਸਟੱਡੀ ਪਰਮਿਟ ਦਾ ਐਕਚੁਅਲ ਦੇ ਵਿੱਚ ਟ੍ਰੈਂਡ ਕੀ ਚੱਲ ਰਿਹਾ ਹੈ। Canada ਦੇ ਸਟੱਡੀ ਪਰਮਿਟ ਦੇ ਵਿੱਚ ਖਾਸ ਕਰਕੇ ਨਵੰਬਰ ਤੋਂ ਬਾਅਦ ਲੱਗੀਆਂ ਐਪਲੀਕੇਸ਼ਨ ਜਾਂ 8 ਨਵੰਬਰ ਤੋਂ ਬਾਅਦ ਲੱਗੀਆਂ ਐਪਲੀਕੇਸ਼ਨਸ ਦੇ ਉੱਤੇ ਸਭ ਤੋਂ ਜ਼ਿਆਦਾ ਕੁਐਸਚਨ ਮਾਰਕ ਆ ਰਿਹਾ ਜੀ, ਬਹੁਤ ਰਿਫਿਊਜ਼ਲ ਆ ਰਹੇ ਨੇ। ਦਰਅਸਲ Canada ਦੇ ਵਿੱਚ ਸਟੱਡੀ ਪਰਮਿਟ ਤੇ ਰਿਫਿਊਜ਼ਲ ਆਉਣ ਦਾ ਇੱਕ ਬੜਾ ਕਾਮਨ ਰੀਜ਼ਨ ਜਿਹੜਾ ਉਹ ਫਾਈਨੈਂਸ਼ੀਅਲ ਫੰਡਸ, ਇਹ ਚੀਜ਼ਾਂ ਬਣ ਰਹੀਆਂ ਨੇ, ਤੁਹਾਡੇ ਐਸੈਟਸ ਬਣ ਰਹੇ ਨੇ, ਤੁਹਾਡੀ ਫਾਈਨੈਂਸ਼ੀਅਲ ਸਿਚੁਏਸ਼ਨ ਬਣ ਰਹੀ ਹੈ, ਤੁਹਾਡੇ ਇੰਟੈਂਸ਼ਨ ਤੇ ਡਾਊਟ ਹੋ ਰਿਹਾ। ਉਹਦਾ ਕਾਰਨ ਕੀ ਹੈ ਕਿ ਪਹਿਲਾਂ ਜਦੋਂ SDS ਤੇ ਨਾਨ SDS category ਸੀਗੀ, ਇਹ ਗੱਲ ਸਮਝੋ, ਉਦੋਂ SDS category ਦੇ ਵਿੱਚ ਜ਼ਿਆਦਾਤਰ ਏਜੰਟ ਫਾਈਲਿੰਗ ਕਰਵਾਉਂਦੇ ਸੀਗੇ ਕਿ ਭਈ ਇਹਦੇ ਵਿੱਚ ਸਕਸੈਸ ਰੇਟ ਜਿਹੜਾ ਉਹ ਜ਼ਿਆਦਾ ਹੈ, ਤੁਸੀਂ ਇਹ 'ਚ ਫਾਈਲਿੰਗ ਕਰੋ। ਉਦੋਂ ਤੁਸੀਂ ਪੂਰੇ ਸਾਲ ਦੀ ਫੀਸ ਪੇ ਕਰਨੀ ਹੁੰਦੀ ਸੀਗੀ, ਉਦੋਂ ਤੁਸੀਂ GIC ਪੇ ਕਰਨੀ ਹੁੰਦੀ ਸੀਗੀ, ਤਾਂ ਤੁਹਾਡਾ ਵੀਜ਼ਾ ਆਉਣ ਦਾ ਚਾਂਸਸ ਆਟੋਮੈਟਿਕ ਹੀ ਜ਼ਿਆਦਾ ਹੋ ਜਾਂਦਾ ਸੀ ਕਿਉਂਕਿ ਫਾਈਨੈਂਸ਼ੀਅਲ ਤੌਰ ਦੇ ਉੱਤੇ ਤੁਹਾਨੂੰ ਹਰ ਤਰੀਕੇ ਦੀ ਅਰੇਂਜਮੈਂਟ ਕਰਕੇ ਚੱਲਣਾ ਪੈਂਦਾ ਸੀਗਾ। ਪਰ ਜਦੋਂ ਹੁਣ ਹਰ ਇੱਕ ਨੂੰ ਜਨਰਲ ਸਟੱਡੀ ਪਰਮਿਟ ਦੀ ਕੈਟਾਗਰੀ 'ਚ ਲਿਆਂਦਾ ਗਿਆ, SDS category ਖਤਮ ਕਰ ਦਿੱਤੀ ਗਈ, ਤਾਂ ਉਸ ਕੰਡੀਸ਼ਨ ਦੇ ਵਿੱਚ ਜਿਹੜਾ ਵੀਜ਼ਾ ਸਕਸੈਸ ਰੇਟ ਹੈ ਉਹਦੇ ਉੱਤੇ ਫਰਕ ਪੈਣਾ ਹੀ ਪੈਣਾ ਸੀਗਾ, ਕਿਉਂਕਿ ਹੁਣ ਏਜੰਟ ਇਹਨੂੰ ਪ੍ਰਮੋਟ ਕਿੱਦਾਂ ਕਰਨ ਲੱਗ ਪਏ, ਪਈ GIC ਦੀ ਲੋੜ ਨਹੀਂ ਹੈਗੀ, ਫੀਸ ਦੀ ਲੋੜ ਨਹੀਂ ਹੈਗੀ। ਸੋ ਜਿੱਥੇ ਕੰਪਰੋਮਾਈਜ਼ ਕੀਤਾ ਜਾ ਰਿਹਾ GIC, funds, fees ਦੇ ਨਾਲ, ਉੱਥੇ ਵੀਜ਼ਾ ਰਿਜੈਕਟ ਹੋ ਰਿਹਾ। ਜਿਹੜੇ ਮੈਂ ਦੇਖਿਆ ਜਿਹੜੇ ਫਾਈਨੈਂਸ਼ੀਅਲ ਤੌਰ ਦੇ ਉੱਤੇ ਆਪਣੇ ਆਪ ਦੀ ਸਹੀ ਪਲੈਨਿੰਗ ਦੇ ਨਾਲ ਫਾਈਲਿੰਗ ਕਰ ਰਹੇ ਨੇ, ਸਮਝ ਕੇ ਫਾਈਲਿੰਗ ਕਰ ਰਹੇ ਨੇ, ਉਹਨਾਂ ਦੇ ਰਿਜ਼ਲਟ ਠੀਕ ਆ ਰਹੇ ਨੇ। ਬਟ ਜਾਂ ਕੋਈ GIC ਨਹੀਂ ਪੇ ਕਰ ਰਿਹਾ, ਉਹਦਾ ਰਿਜੈਕਸ਼ਨ ਆ ਰਿਹਾ। ਫੀਸ ਅੱਧੀ ਪੇ ਕਰ ਰਿਹਾ, ਉਹਦਾ ਰਿਜੈਕਸ਼ਨ ਆ ਰਿਹਾ। ਫੀਸ GIC ਨਾ ਢੰਗ ਨਾਲ ਪੇ ਕਰਨ ਦੇ ਚੱਕਰ ਦੇ ਵਿੱਚ, ਜਿਸ ਤਰ੍ਹਾਂ GIC ਵੀ ਨਹੀਂ ਪੇ ਕੀਤੀ, ਫੰਡਸ ਵੀ ਨਹੀਂ ਸ਼ੋਅ ਕੀਤੇ, ਤਾਂ ਉਹਨਾਂ ਦਾ ਰਿਜੈਕਸ਼ਨ ਜ਼ਿਆਦਾ ਆ ਰਿਹਾ। ਸੋ ਸਭ ਤੋਂ ਜ਼ਿਆਦਾ ਮੇਨ ਕੀ ਪੁਆਇੰਟ ਇਹ ਹੈਗਾ। ਦੂਜੀ ਗੱਲ, ਜਿਹੜੇ ਪੈਕੇਜ ਵਾਲੇ ਸਿਸਟਮ ਵਾਲੇ ਪਾਸੇ ਨੂੰ ਤੁਰ ਪਏ, ਉਹਨਾਂ ਦਾ ਕੀ ਹੈ ਕਿ ਜਿਹੜੇ ਪ੍ਰਾਈਵੇਟ ਕਾਲਜ ਤੋਂ ਮੋਸਟਲੀ ਆਫਰ ਲੈਟਰ ਮੰਗਾ ਕੇ ਤੇ ਉਧਰ ਦਿਖਾਇਆ ਜਾਂਦਾ ਏਜੰਟ ਦੇ ਵੱਲੋਂ, ਕਿਉਂਕਿ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਉਧਰਲੇ ਪਾਸੇ ਵੀ ਫਿਰ ਸੇਮ ਪ੍ਰੋਬਲਮ ਆ ਰਹੀ ਹੈ, ਕਿਉਂਕਿ ਪ੍ਰਾਈਵੇਟ ਕਾਲਜ ਦਾ ਸਕਸੈਸ ਰੇਟ ਹੈ ਹੀ ਨਹੀਂ ਹੈ। ਸੋ ਇਸ ਕਰਕੇ ਉਧਰ ਰਿਜੈਕਸ਼ਨ ਜਿਹੜੇ ਉਹ ਬਹੁਤ ਵੱਡੇ ਲੈਵਲ ਦੇ ਉੱਤੇ ਹੈਗੇ ਨੇ। ਸੋ ਇਹ ਸੀਗਾ ਸਟੱਡੀ ਪਰਮਿਟ ਨੂੰ ਲੈ ਕੇ। ਹੁਣ ਉਸ ਤੋਂ ਬਾਅਦ ਆ ਜਾਂਦੇ ਆਪਾਂ ਟੂਰਿਸਟ Visitor Visa ਦੇ ਕੇਸ ਦੇ ਵਿੱਚ। ਟੂਰਿਸਟ Visitor Visa ਦੇ ਕੇਸ ਦੇ ਵਿੱਚ ਇੰਨੀ ਦਿਨੀ ਬਹੁਤ ਕੁੰਡੀ ਟਾਈਟ ਹੈ, ਯਾਨੀ ਕਹਿ ਸਕਦੇ ਹੋ ਕਿ Canada ਦੇ ਵਿੱਚ ਜੇਕਰ ਤੁਸੀਂ ਹੁਣ ਟੂਰਿਸਟ ਜਾਂ Visitor Visa ਅਪਲਾਈ ਕਰ ਰਹੇ ਹੋ ਤਾਂ ਤੁਹਾਡਾ ਰਿਜੈਕਸ਼ਨ ਜਿਹੜਾ ਉਹ ਬਹੁਤ ਵੱਡੇ ਲੈਵਲ ਤੇ ਆ ਰਿਹਾ ਹੈ। ਉਹਦੇ ਵਿੱਚ ਸਭ ਤੋਂ ਵੱਡਾ ਰੋਲ ਪਲੇ ਤੁਹਾਡਾ ਕਵਰ ਲੈਟਰ ਕਰ ਰਿਹਾ, ਜੋ ਮੈਂ ਹੁਣ ਕਹਿ ਸਕਦਾ ਕਿ ਨੋਟਿਸ ਕਰ ਰਿਹਾ ਪਿਛਲੇ ਦਿਨਾਂ ਤੋਂ, ਖਾਸ ਕਰਕੇ ਪਿਛਲੇ 3 ਕੁ ਮਹੀਨੇ ਤੋਂ main cover letter role play ਕਰ ਰਿਹਾ। ਉਸ ਤੋਂ ਬਾਅਦ ਸੈਕੰਡ ਨੰਬਰ ਦੇ ਉੱਤੇ ਤੁਹਾਡੇ ਫਾਈਨੈਂਸ਼ੀਅਲ ਇੰਟੈਂਸ਼ਨ ਤੇ ਉਸ ਤੋਂ ਇਲਾਵਾ ਤੁਹਾਡੀ ਸੋਰਸ ਆਫ ਇਨਕਮ। ਪਹਿਲਾਂ ਤੁਹਾਡੇ ਅਕਾਊਂਟ ਦੇ ਵਿੱਚ ਫੰਡ ਚੰਗੇ ਹੁੰਦੇ ਸੀਗੇ, ਇੱਕ ਮੈਨੂਪਲੇਸੀ ਦੇ ਆਧਾਰ ਦੇ ਉੱਤੇ ਫਾਈਲ ਪ੍ਰੋਸੈਸ ਕਰ ਦਿੱਤੀ ਜਾਂਦੀ ਸੀਗੀ, ਮੈਨੂਪਲੇਟ ਡਾਕੂਮੈਂਟ ਕਰਕੇ ਕਰ ਦਿੱਤੀ ਜਾਂਦੀ ਸੀ, ਵੀਜ਼ਾ ਈਜ਼ੀਲੀ ਆ ਜਾਂਦਾ ਸੀ। ਹੁਣ ਜਿਹੜਾ ਤੁਹਾਡਾ ਸੋਰਸ ਆਫ ਇਨਕਮ ਹੈ, ਕਿ ਉਹਦੇ ਹਿਸਾਬ ਦੇ ਨਾਲ ਫੰਡ ਆ ਰਹੇ ਨੇ? ਬੜੀਆਂ ਫਾਈਲ ਇਸ ਤਰੀਕੇ ਨਾਲ ਰਿਜੈਕਟ ਹੋ ਰਹੀਆਂ ਨੇ। ਜਿਵੇਂ ਮੰਨ ਲਓ ਐਗਰੀਕਲਚਰ ਹੈ, ਐਗਰੀਕਲਚਰ ਦੇ ਵਿੱਚ ਜੇ ਫਾਰਮ ਦੇ ਹਿਸਾਬ ਦੇ ਨਾਲ ਟ੍ਰਾਂਜੈਕਸ਼ਨ ਨਾ ਹੋ ਕੇ ਇੱਕ ਸੈਲਰੀ ਵਾਂਗ ਟ੍ਰਾਂਜੈਕਸ਼ਨ ਜਿਹੜੀ ਉਹ ਸ਼ੋ ਹੁੰਦੀ ਹੈ ਜਦੋਂ, ਤਾਂ ਉਸ ਜਗ੍ਹਾ ਦੇ ਉੱਤੇ ਰਿਜੈਕਸ਼ਨ ਆਉਂਦਾ ਹੈ। ਸੋ ਤੁਹਾਡਾ ਸੋਰਸ ਆਫ ਇਨਕਮ ਜਿਹੜਾ ਉਹ ਵੀ ਇੱਕ ਵੱਡਾ ਰੀਜ਼ਨ ਬਣ ਰਿਹਾ। ਉਸ ਤੋਂ ਇਲਾਵਾ ਫੰਡਸ ਮੈਨੇਜਮੈਂਟ, ਪਿਛਲੇ ਜਿਹੜੀ 6 ਮਹੀਨੇ ਦੀ, 4 ਮਹੀਨੇ ਦੀ ਬੈਂਕ ਸਟੇਟਮੈਂਟ ਲਗਾਉਂਦੇ ਹੋ, ਉਹਦੇ ਵਿੱਚ ਟ੍ਰਾਂਜੈਕਸ਼ਨ ਕਿੱਦਾਂ ਦੀ ਆ, ਉਹਦੇ ਉੱਤੇ ਹੁਣ ਫਾਈਲ ਡਿਪੈਂਡ ਕਰ ਰਹੀ ਹੈ। ਸੋ ਉਸ ਤੋਂ ਇਲਾਵਾ ਤੁਹਾਨੂੰ ਸਪਾਂਸਰ ਕਰਨ ਵਾਲਾ ਸ਼ਖਸ ਕੌਣ ਹੈ, ਉਹਨੇ ਕਿੰਨਿਆਂ ਨੂੰ ਸਪਾਂਸਰ ਕੀਤਾ, ਜਾਂ ਫਿਰ ਜਿਹੜੀ ਸਪਾਂਸਰਸ਼ਿਪ ਹੈ ਉਹਦੇ ਨਾਲ ਤੁਹਾਡਾ ਰਿਲੇਸ਼ਨ ਪ੍ਰੂਫ ਜੋ ਲਗਾ ਰਹੇ ਹੋ ਉਹ ਕੀ ਹੈ, ਇਹ ਮੈਟਰ ਕਰਦਾ ਹੈ। ਜਾਣ ਦਾ ਇੰਟੈਂਸ਼ਨ ਜਿਹੜਾ ਉਹ ਮੈਟਰ ਕਰਦਾ ਕਿ ਤੁਸੀਂ ਜਿਸ ਓਕੇਸ਼ਨ ਤੇ ਚੱਲੇ ਹੋ ਕਿ ਵਾਕਈ ਤੁਹਾਡਾ ਲੌਜਿਕ ਬਣਦਾ ਹੈ, ਜਾਂ ਤੁਹਾਡਾ ਕਹਿ ਸਕਦੇ ਆ ਕਿ ਤੁਹਾਨੂੰ ਜਿਹੜਾ ਸਪਾਂਸਰ ਕਰ ਰਿਹਾ ਹੈ ਕਿ ਉੱਥੇ ਉਹ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰਾ ਕੇ ਬੈਠਾ ਹੈ, ਉਹਦਾ ਕੋਈ ਪ੍ਰੂਫ ਹੈਗਾ ਹੈ, ਜਾਂ ਫਿਰ ਜਿਸ ਇੰਟੈਂਸ਼ਨ ਨਾਲ ਜਾ ਰਹੇ ਹੋ ਉਹਦੇ ਤੁਹਾਡੇ ਕੋਲ ਐਵੀਡੈਂਸ ਕਿਸ ਤਰੀਕੇ ਨਾਲ ਹੈ, ਇਸ ਚੀਜ਼ ਦੇ ਉੱਤੇ ਵੀ ਡਿਪੈਂਡ ਕਰ ਰਿਹਾ ਹੈ ਵਿਜ਼ਟਰ ਤੇ Tourist Visa. ਹੁਣ ਇਸ ਤੋਂ ਹਟ ਕੇ ਆ ਜਾਂਦੇ ਆਪਾਂ Work Permit ਦੇ ਕੇਸ ਦੇ ਵਿੱਚ। Work Permit ਦੇ ਕੇਸ ਦੇ ਵਿੱਚ ਜਿਹੜੇ ਰਿਫਿਊਜ਼ਲ ਹੈ ਉਹ ਪਹਿਲਾਂ, ਹੁਣ ਇੱਕ ਚੀਜ਼ ਇੱਥੇ ਆਪਾਂ ਥੋੜਾ ਜਿਹਾ ਸਿਸਟਮ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਕੀ ਸੀਗਾ ਕਿ ਤੁਹਾਡਾ ਜਿਹੜਾ ਕ੍ਰਾਈਟੇਰੀਆ ਸੀਗਾ EMPLOYER ਦਾ, ਉਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਵੱਖਰਾ ਸੀਗਾ।
ਪਹਿਲਾਂ ਉਹਦੇ ਕੋਲ 10 ਬੰਦੇ ਕੰਮ ਕਰਦੇ ਸੀ, ਉਹ 2 ਨੂੰ ਸਪਾਂਸਰ ਕਰ ਸਕਦਾ ਸੀ। ਹੁਣ ਜੇਕਰ ਉਹਦੇ ਕੋਲ 10 ਬੰਦੇ ਕੰਮ ਕਰਦੇ, ਉਹ ਇੱਕ ਨੂੰ ਸਪਾਂਸਰ ਕਰ ਸਕਦਾ। ਪਹਿਲਾਂ ਜਿਹੜਾ ਵੇਜ ਰੇਟ ਸੀਗਾ ਉਹ ਵੱਖਰਾ ਸੀਗਾ, ਹੁਣ ਵੇਜ ਰੇਟ ਵੱਖਰਾ ਹੈ। ਸੋ ਉਸ ਕੇਸ ਦੇ ਵਿੱਚ ਕੀ ਹੈ ਕਿ ਜ਼ਿਆਦਾਤਰ EMPLOYER ਦੀ ਐਲੀਜੀਬਿਲਿਟੀ ਤੇ ਤੁਹਾਡੇ ਕਰੰਟ ਸਰਕਮਸਟੈਂਸਸ ਨੂੰ ਦੇਖ ਕੇ ਫਾਈਲ ਰਿਜੈਕਟ ਹੋ ਰਹੀ ਹੈ। ਜਿਵੇਂ ਫੋਰ ਐਗਜ਼ਾਮਪਲ ਤੁਸੀਂ Canada ਦੇ ਵਿੱਚ ਇੱਕ ਐਗਜ਼ਾਮਪਲ ਦੇ ਤੌਰ ਤੇ ਕਹਿ ਰਹੇ, ਜਿਸ ਤਰ੍ਹਾਂ ਤੁਸੀਂ Canada ਦੇ ਵਿੱਚ ਫਾਈਲਿੰਗ ਕੀਤੀ ਹੈ, ਤੁਹਾਡਾ ਇੱਥੇ ਪ੍ਰੋਫੈਸ਼ਨ ਕੁਛ ਹੋਰ ਹੈ, LMIA ਤੁਹਾਨੂੰ ਕਿਸੇ ਹੋਰ ਚੀਜ਼ ਦੀ ਅਰੇਂਜ ਕਰਕੇ ਦਿੱਤੀ ਗਈ ਹੈ। ਉਸ ਕੇਸ ਦੇ ਵਿੱਚ ਤੁਹਾਡੀ EMPLOYMENT ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਉਧਰ ਤੁਹਾਡੇ EMPLOYER ਦੀ ਐਲੀਜੀਬਿਲਿਟੀ ਜਿਹੜੀ ਹੈ ਉਸ ਨੂੰ ਦੇਖਿਆ ਜਾ ਰਿਹਾ ਤੇ ਉਸ ਨੂੰ ਦੇਖ ਕੇ ਤੁਹਾਡੀਆਂ ਹੋਮ ਟਾਈਜ਼, ਇਸ ਤਰੀਕੇ ਦੇ ਵੀ ਫੈਕਟਰ ਜਿਹੜੇ ਆ ਉਹ ਦਿੱਤੇ ਜਾ ਰਹੇ ਨੇ। ਉਧਰ ਦੂਜੇ ਪਾਸੇ Work Permit ਦੇ ਕੇਸ ਦੇ ਵਿੱਚ ਜਦੋਂ ਰਿਫਿਊਜ਼ਲ ਆ ਜਾਂਦਾ ਤੇ ਦੁਬਾਰਾ ਫਾਈਲ ਲਾਉਣ ਤੋਂ ਪਹਿਲਾਂ EMPLOYER ਦੀ ਐਲੀਜੀਬਿਲਿਟੀ ਵੱਲ ਤੁਸੀਂ ਧਿਆਨ ਜ਼ਰੂਰ ਰੱਖਣਾ ਹੈਗਾ, ਜਾਂ ਜਿਹੜੇ ਏਜੰਟ ਤੋਂ ਲਵਾ ਰਹੇ ਹੋ ਉਹਨੂੰ ਕਹੋ ਕਿ ਭਾਈ EMPLOYER ਦੀ ਐਲੀਜੀਬਿਲਿਟੀ ਚੈੱਕ ਕਰਨ ਤੋਂ ਬਾਅਦ ਹੀ ਫਾਈਲ ਪ੍ਰੋਸੈਸ ਕਰਿਓ। ਪੁਰਾਣੀ LMIA ਜਿਹੜੀ ਆ ਉਹ ਕਿਸੇ RCIC ਦੀ ਸਲਾਹ ਤੋਂ ਬਿਨਾ Work Permit ਵਾਲੇ ਪਾਸੇ ਨਾ ਜਾਓ। ਮੇਰੀ ਤੇ ਸਿੰਪਲ ਜੀ ਸਲਾਹ ਹੈਗੀ ਆ, ਚੰਗੇ RCIC। ਸੋ ਇਹ Work Permit ਦੀ ਗੱਲ। ਓਵਰਆਲ ਮੋਟਾ ਮੋਟੀ ਆਪਾਂ ਗੱਲ ਕਰੀਏ, ਸਟੂਡੈਂਟ ਵੀਜ਼ਾ ਦਾ ਜਿਹੜਾ ਕਰੰਟ ਟ੍ਰੈਂਡ ਆ ਉਹ 50-50 ਹੈ ਕਿ ਜੇਕਰ ਤੁਸੀਂ ਫਾਈਲਿੰਗ ਕਰਦੇ ਹੋ, 10 ਫਾਈਲਾਂ ਕੀਤੀਆਂ ਜਾਂਦੀਆਂ ਤਾਂ ਉਹ 'ਚੋਂ 5 ਵੀਜ਼ੇ ਆ ਰਹੇ ਨੇ। ਪਰ ਜੇਕਰ ਟੂਰਿਸਟ Visitor Visa ਦੇ ਕੇਸ ਦੇ ਵਿੱਚ ਜਾਈਏ ਤਾਂ ਇਹ 70-30 ਹੈ, ਯਾਨੀ ਕਿ 10 ਫਾਈਲਾਂ ਚੋਂ 3 ਦੇ ਵੀਜ਼ੇ ਅਪਰੂਵ ਹੋ ਰਹੇ ਨੇ, ਉਹ ਵੀ ਚੰਗੇ ਇੰਟੈਂਸ਼ਨ, ਚੰਗੇ ਫੰਡ ਤੇ ਚੰਗੀ ਫਾਈਲ ਜਿਹਦੇ ਵੱਲੋਂ ਤਿਆਰ ਕੀਤੀ ਗਈ ਉੱਤੇ ਡਿਪੈਂਡ ਕਰ ਰਿਹਾ ਹੈ। ਉਸ ਤੋਂ ਇਲਾਵਾ Work Permit ਦੇ ਕੇਸ ਦੇ ਵਿੱਚ ਦੇਖ ਲਈਏ, ਪੁਰਾਣੀਆਂ ਲੱਗੀਆਂ ਹੋਈਆਂ ਫਾਈਲਾਂ ਤੇ ਮੋਸਟਲੀ ਰਿਜੈਕਸ਼ਨ ਆ ਰਹੇ ਨੇ ਤੇ ਖਾਸ ਕਰਕੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਕਿਹੜੀ ਚੀਜ਼ ਮੇਨ ਰੋਲ ਪਲੇ ਕਰ ਰਹੀ ਹੈ। ਸੋ ਇਹ ਸੀਗਾ Canada ਦਾ Visa Trend. ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ। ਅਸੀਂ ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕਿ ਤੁਹਾਡਾ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।